ਸਤਿ ਸ੍ਰੀ ਅਕਾਲ ਦੋਸਤੋ, ਬੱਲੇ ਬੱਲੇ ਚੈਨਲ ਤੇ ਤੁਹਾਡਾ ਸਵਾਗਤ ਹੈ। ਔਰ ਮੇਰੇ ਵੀਰ ਭੈਣ ਭਰਾ, ਤੁਸੀਂ ਬਹੁਤ ਸਤਿਕਾਰ ਬਖਸ਼ਦੇ ਹੋ, ਬਹੁਤ ਵਧੀਆ ਲੱਗਦਾ ਹੈ ਔਰ ਵਧੀਆ ਵਧੀਆ ਤੁਹਾਡੇ ਕਮੈਂਟਸ ਵੀ ਆਉਂਦੇ ਆ। ਔਰ ਜਿਨ੍ਹਾਂ ਭੈਣਾਂ ਭਰਾਵਾਂ ਨੇ ਮੇਰਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰ ਲਓ ਸਬਸਕ੍ਰਾਈਬ। ਤੇ ਗੱਲ ਹੁਣ ਕਰਨੀ ਹੈ ਆਪਣਾ ਆਮ ਆਦਮੀ ਪਾਰਟੀ ਦੇ ਇੱਕ ਬਹੁਤ ਹੀ ਹੋਣਹਾਰ ਵਿਧਾਇਕ, ਜਿਨ੍ਹਾਂ ਦਾ ਨਾਮ ਹੈ ਦੇਵ ਮਾਨ। ਹਾਂਜੀ, ਦੇਵ ਮਾਨ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਮਾੜਾ ਮੋਟਾ ਸੁਰਖੀਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਰਹਿੰਦੇ ਨੇ, ਕਿਉਂਕਿ ਕੁਝ ਗੱਲਾਂ ਉਹ ਵਧੀਆ ਕਰਦੇ ਨੇ, ਕੁਝ ਪੰਜਾਬ ਦੀਆਂ ਗੱਲਾਂ ਵੀ ਕਰਦੇ ਨੇ। ਕਮ ਸੇ ਕਮ ਬੰਦੇ ਨੂੰ ਬੋਲਣ ਦਾ ਸ਼ੌਕ ਵੀ ਹੈਗਾ ਔਰ ਬੋਲ ਵੀ ਜਾਂਦਾ ਕਿਤੇ ਨਾ ਕਿਤੇ। ਜਿਵੇਂ ਗਗਨ ਮਾਨ ਬੋਲਦੀ ਹੈ, ਪਰ ਉਹਨੂੰ ਬੋਲਣਾ ਨਹੀਂ ਆਉਂਦਾ। ਉਹ ਕਣਕ ਨੂੰ ਝੋਨਾ ਤੇ ਝੋਨੇ ਨੂੰ ਕਣਕ ਦੱਸ ਜਾਂਦੀ, ਉਹਨੂੰ ਪਤਾ ਹੀ ਨਹੀਂ ਵੀ ਕਿਹੜਾ ਸੀਜ਼ਨ 'ਚ ਕਿਹੜੀ ਚੀਜ਼ ਚੱਲ ਰਹੀ ਹੈ। ਸੋ ਉਹਦੀ ਜਿੰਨੀ ਵਾਰ ਵੀ ਉਹ ਬੋਲੀ ਹੈ, ਮਜ਼ਾਕ ਹੀ ਬਣੀ ਹੈ। ਤੇ ਬਾਕੀ ਗੱਲ ਰਹਿ ਗਈ ਸ਼ਬਦਾਂ ਦੀ। ਦੋਸਤੋ, ਆਪਾਂ ਸਾਰੀ ਗਲਤੀਆਂ ਕਰਦੇ ਹਾਂ। ਹੁਣ ਜਿਵੇਂ YouTube ਤੇ ਵੀਡੀਓ ਬਣਾਉਂਦੇ ਹੋਏ ਅਸੀਂ ਗਲਤੀ ਕਰ ਜਾਂਦੇ ਹਾਂ ਔਰ ਕੋਈ ਸ਼ਬਦ ਨਿਕਲ ਜਾਂਦਾ ਗਲਤ ਜਾਂ ਜ਼ੁਬਾਨ ਤੁਤਲਾ ਜਾਂਦੀ ਹੈ ਜਾਂ ਜਿਵੇਂ ਕਹਿ ਦਿੰਦੇ ਹਾਂ ਪੰਜਾਬੀ 'ਚ ਕਿ ਥਿੜਕ ਜਾਂਦੀ ਹੈ, ਤਾਂ ਸਾਡੇ ਕੋਲ ਆਪਸ਼ਨਾਂ ਨੇ। ਜਦੋਂ ਅਸੀਂ ਇਹਨੂੰ ਐਡਿਟ ਕਰਦੇ ਹਾਂ, ਅਪਲੋਡ ਕਰਨੀ ਹੁੰਦੀ ਉਸ ਤੋਂ ਪਹਿਲਾਂ ਐਡਿਟ ਕਰਦੇ ਹਾਂ ਵੀ ਕਿਤੇ ਕੋਈ ਲਫ਼ਜ਼ ਜਾਂ ਕੋਈ ਗੱਲ ਗਲਤ ਤਾਂ ਨਹੀਂ ਕਹਿ ਦਿੱਤੀ, ਤਾਂ ਉਹਨੂੰ ਜਿਹੜੀ ਚੀਜ਼ ਗਲਤ ਹੁੰਦੀ ਹੈ ਉਹਨੂੰ ਵਿੱਚੋਂ ਕੱਟ ਦਿੰਦੇ ਹਾਂ। ਸੋ ਸਾਡੇ ਕੋਲ ਮੌਕਾ ਹੁੰਦਾ ਹੈ ਐਡੀਟਿੰਗ ਕਰਦੇ ਹਾਂ ਕਿ ਮਤਲਬ ਆਪਾਂ ਉਹ ਚੀਜ਼ ਨੂੰ ਕੱਢ ਦਈਏ ਜਿਹੜੀ ਕਿ ਲੋਕਾਂ ਤੱਕ ਜਾਵੇ ਔਰ ਉਸ ਦਾ ਮਜ਼ਾਕ ਨਾ ਬਣੇ। ਸੋ ਇੱਕ ਹੁੰਦੀ ਹੈ ਲਾਈਵ ਪਰਫਾਰਮੈਂਸ। ਲਾਈਵ ਪਰਫਾਰਮੈਂਸ ਵਿੱਚ ਜਦੋਂ ਵੀ ਆਪਾਂ ਕੋਈ ਵੀ ਬੁਲਾਰਾ ਜਾਂ ਕੋਈ ਵੀ ਮੰਤਰੀ ਜਾਂ ਕੋਈ ਵੀ ਕਲਾਕਾਰ XYZ ਬੋਲਦਾ, ਤਾਂ ਬਹੁਤ ਹੀ ਸ਼ਬਦਾਂ ਤੇ ਕੰਟਰੋਲ ਰੱਖਣਾ ਪੈਂਦਾ ਔਰ ਬਹੁਤ ਹੀ ਸੋਚ ਸਮਝ ਕੇ ਬੋਲਣਾ ਪੈਂਦਾ। ਸੋ ਆ ਦੇਵ ਮਾਨ ਜੀ ਦੀ 2-4 ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਹੋਈ ਹੈ ਔਰ ਬਹੁਤ ਹੀ ਜ਼ਿਆਦਾ ਮਜ਼ਾਕ ਬਣਿਆ। ਸੁਣਿਓ ਮਾੜਾ ਜਿਹਾ।
ਗਊਆਂ ਦੇ ਨਾਲ ਰੋਜ਼ ਮੈਂ ਮੰਗ ਕਰਦਾ ਕਿ ਗਊ ਮਾਤਾ ਨੂੰ ਰਾਸ਼ਟਰੀ ਪੰਛੀ, ਗਊ ਮਾਤਾ ਨੂੰ ਰਾਸ਼ਟਰੀ ਪੰਛੀ, ਸੌਰੀ, ਪੰਛੀ ਨਹੀਂ, ਰਾਸ਼ਟਰੀ ਜਾਨਵਰ ਜਿਹੜਾ ਜੀ ਉਹ ਅਨਾਉਂਸ ਕੀਤਾ।
ਜੀ ਹਾਂ, ਦੇਖਿਆ ਜਾਏ ਤਾਂ ਕੋਈ ਗੱਲ ਬਾਹਲੀ ਵੱਡੀ ਨਹੀਂ, ਪਰ ਮਜ਼ਾਕ ਬਣ ਗਿਆ, ਕਿਉਂਕਿ ਜਦੋਂ ਬੰਦਾ ਕਿਸੇ ਅਹੁਦੇ ਜਾਂ ਪਦ ਤੇ ਹੁੰਦਾ ਤਾਂ ਉਹਦੀ ਜਦੋਂ ਵੀਡੀਓ ਵਾਇਰਲ ਹੁੰਦੀ ਹੈ, ਉਹ ਲੋਕਾਂ ਵਿੱਚ ਮਜ਼ਾਕ ਦਾ ਪਾਤਰ ਬਣ ਜਾਂਦਾ। ਇਹਨਾਂ ਨੇ ਕਹਿ ਤਾ ਕਿ ਗਊ ਮਾਤਾ ਨੂੰ ਜਾਂ ਗਾਂ ਨੂੰ ਆਪਾਂ ਰਾਸ਼ਟਰੀ ਪੰਛੀ ਐਲਾਨਣਾ ਚਾਹੀਦਾ ਤੇ ਰਾਸ਼ਟਰੀ ਪੰਛੀ ਜਾਨਵਰ ਦੀ ਜਗ੍ਹਾ ਪੰਛੀ ਕਹਿ ਤਾ। ਬਾਅਦ 'ਚ ਉਹਨਾਂ ਨੇ ਸੌਰੀ ਔਰ ਜਦੇ ਹੀ ਪਲਟੀ ਜ਼ੁਬਾਨ ਜਾਨਵਰ ਕਿਹਾ, ਪਰ ਕਲਿੱਪਾਂ ਚੁੱਕਣ ਵਾਲਿਆਂ ਨੇ ਉਹ ਰਾਸ਼ਟਰੀ ਪੰਛੀ ਤੱਕ ਚੁੱਕੀ, ਅਗਲੀ ਨਹੀਂ ਚੁੱਕੀ। ਸੋ ਉਹਨਾਂ ਦਾ ਕੰਮ ਆਪਣਾ ਹੈ ਵੀ ਕਿਸੇ ਨਾ ਕਿਸੇ ਤਰ੍ਹਾਂ ਦੇ ਵਿਊ ਲਏ ਜਾਣ ਕਿਸੇ ਦਾ ਮਜ਼ਾਕ ਬਣਾ ਕੇ। ਸੋ ਜ਼ੁਬਾਨ ਹੈ ਥਿੜਕ ਜਾਂਦੀ ਹੈ ਯਾਰ, ਇੰਨਾ ਵੀ ਨਹੀਂ ਚਾਹੀਦਾ। ਚਲੋ ਦੇਵ ਮਾਨ ਸਾਹਿਬ ਨੂੰ ਵੀ ਸੋਚ ਕੇ ਗੱਲ ਕਰਨੀ ਚਾਹੀਦੀ, ਗੱਲ ਵੀ ਹਾਸੋਹੀਣੀ ਹੈ। ਤੇ ਉਹਨਾਂ ਨੇ ਕਿਹਾ ਕਿ ਆਪਣਾ ਰਾਸ਼ਟਰੀ ਜਾਨਵਰ ਜਿਹੜਾ ਹੈ ਉਹ ਸ਼ੇਰ ਹੈ।
ਤੇ ਸ਼ੇਰ ਤਾਂ ਹੁਣ ਜੰਗਲਾਂ ਵਿੱਚ ਹੈਗੇ ਵੀ ਨਹੀਂ, ਉਹਦੀ ਘਾਟ ਬਹੁਤ ਹੈ। ਪਰ ਇਹਨਾਂ ਨੂੰ ਇਹਨਾਂ ਦੀ ਬੁੱਧੀ ਤੋਂ ਇੱਥੋਂ ਪਤਾ ਲੱਗਦਾ ਕਿ ਇਹਨਾਂ ਦੀ ਮਾਨਸਿਕਤਾ ਔਰ ਪੜ੍ਹਾਈ ਲਿਖਾਈ ਕਿੰਨੀ ਘੱਟ ਹੈ। ਵੀ ਜੇ ਜੰਗਲ ਵਿੱਚ ਸ਼ੇਰਾਂ ਦੀ ਗਿਣਤੀ ਘੱਟ ਗਈ ਤਾਂ ਇਹਦਾ ਮਤਲਬ ਤੁਸੀਂ ਹੁਣ ਗਧਿਆਂ ਖੋਤਿਆਂ ਨੂੰ ਆਪਣਾ ਉਹ ਦਰਜਾ ਦੇ ਦੋਗੇ ਸ਼ੇਰ ਵਾਲਾ? ਖੋਤੇ ਜਾਂ ਗਧੇ ਨੂੰ ਘੋੜੇ ਦਾ ਦਰਜਾ ਤਾਂ ਨਹੀਂ ਨਾ ਦੇ ਸਕਦੇ। ਸੋ ਰਾਸ਼ਟਰੀ ਜਾਨਵਰ ਜਿਹੜਾ ਹੈ ਆਪਣਾ, ਉਹ ਸ਼ੇਰ ਹੈ, ਰਾਸ਼ਟਰੀ ਪੰਛੀ ਮੋਰ ਹੈ। ਤੇ ਹੁਣ ਤੁਸੀਂ ਸ਼ੇਰ ਦੀ ਜਗ੍ਹਾ ਗਾਂ ਨੂੰ ਅੱਗੇ ਕਰ ਦੋਗੇ ਜਾਂ ਗਾਂ ਨੂੰ ਰਾਸ਼ਟਰੀ ਜਾਨਵਰ ਬਣਾ ਦੋਗੇ? ਐਦਾਂ ਨਹੀਂ ਹੋ ਸਕਦਾ। ਗਾਂ ਤਾਂ ਪਹਿਲਾਂ ਹੀ ਇਹਨੂੰ ਇੱਕ ਭਾਈਚਾਰੇ ਨੇ ਮਾਂ ਦਾ ਦਰਜਾ ਦਿੱਤਾ ਤੇ ਇਦੋਂ ਵੱਡਾ ਤਾਂ ਕੋਈ ਦਰਜਾ ਹੋ ਵੀ ਨਹੀਂ ਸਕਦਾ। ਸੋ ਗੱਲਾਂ ਜਿਹੜੀਆਂ ਨੇ, ਜਦੋਂ ਬੰਦਾ ਸੋਚ ਸਮਝ ਕੇ ਨਹੀਂ ਕਰਦਾ, ਹਾਸੋਹੀਣੀਆਂ ਹੋ ਜਾਂਦੀਆਂ ਨੇ। ਸੋ ਇਹਨਾਂ ਆਮ ਆਦਮੀ ਵਾਲੇ ਪਾਰਟੀ ਦੇ ਵਿੱਚ ਜਿੰਨੇ ਵੀ ਮੰਤਰੀ ਨੇ ਜਾਂ ਜੋ ਵੀ ਸੰਤਰੀ ਨੇ, ਇਹ ਆਪਣੇ ਸ਼ਬਦਾਂ ਤੇ ਕੰਟਰੋਲ ਨਹੀਂ ਰੱਖਦੇ। ਚਾਅ ਚਾਅ ਦੇ ਵਿੱਚ ਨਾ ਬਹੁਤ ਲੰਮੀਆਂ ਗੱਲਾਂ, ਇਹੋ ਜਿਹੀਆਂ ਗੱਲਾਂ ਕਹਿ ਜਾਂਦੇ ਨੇ ਜਿਹੜਾ ਬਾਅਦ ਵਿੱਚ ਇਹਨਾਂ ਨੂੰ ਜਵਾਬ ਵੀ ਦੇਣਾ ਔਖਾ ਹੋ ਜਾਂਦਾ। ਸੋ ਚਲੋ ਜ਼ੁਬਾਨ ਹੈ, ਫਿਰ ਵੀ ਮੈਂ ਕਹਿੰਦਾ ਕਿਤੇ ਥਿੜਕ ਦੇਣ ਜਾਂਦੀ ਹੈ ਔਰ ਮਾਫ ਕਰ ਦੇਣਾ ਚਾਹੀਦਾ, ਪਰ ਯੂਟਿਊਬਰ ਭਾਈ ਮਾਫ ਨਹੀਂ ਜੇ ਕਰਦੇ। ਇਹ ਤੇ ਰੱਸੀ ਦਾ ਬਣਾਉਂਦੇ ਜੇ ਸੱਪ, ਇਹ ਕੱਢ ਕੇ ਵਿੱਚੋਂ ਵੀਡੀਓ ਉਨੀ ਕੁ ਜਿੰਨੇ ਕੁ ਕੰਮ ਦੀ ਹੁੰਦੀ ਹੈ, ਬਸ ਕੱਢ ਅਗਲੇ ਦਾ ਮੁਆਤਾ ਲਾ ਦਿੰਦੇ ਨੇ ਔਰ ਜਲੂਸ ਕੱਢਦੇ ਜੇ ਟਿਕਾ ਕੇ। ਇਸ ਕਰਕੇ ਜਦੋਂ ਵੀ ਕਿਤੇ ਵੀ ਬੋਲਿਆ ਜਾਵੇ ਤਾਂ ਬਹੁਤ ਸੋਚ ਸਮਝ ਕੇ ਬੋਲਿਆ ਜਾਏ। ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਘਰ ਘਰ ਫੋਨ ਹੈ, ਘਰ ਘਰ ਕੈਮਰਾ ਹੈ ਔਰ ਮਿੰਟ 'ਚ ਹੀ ਅਗਲਾ ਕੈਮਰਾ ਸਿੱਧਾ ਕਰਕੇ ਉਹਨੂੰ ਰਿਕਾਰਡ ਕਰ ਲੈਂਦਾ ਤੇ ਉਹ ਬਣ ਜਾਂਦਾ ਮਜ਼ਾਕ ਤੇ ਜਲੂਸ। ਸੋ ਇਹ ਛੋਟੀ ਜਿਹੀ ਗੱਲ ਹੈ, ਕੋਈ ਬਾਹਲੀ ਵੱਡੀ ਗੱਲ ਨਹੀਂ, ਪਰ ਬਹੁਤ ਘੁੰਮ ਰਹੀ ਹੈ YouTube ਤੇ। ਮੈਂ ਸੋਚਿਆ ਮੈਂ ਵੀ ਬਣਾਵਾਂ ਵੀਡੀਓ, ਪਰ ਮੈਂ ਉਹਨਾਂ ਦੇ ਮਜ਼ਾਕ ਦੇ ਹਿਸਾਬ ਨਾਲ ਨਹੀਂ ਬਣਾਈ। ਮੈਨੂੰ ਪਤਾ ਹੈ ਕਿ ਜਦੋਂ ਬੰਦਾ ਸੌਰੀ ਵੀ ਫੀਲ ਕਰ ਰਿਹਾ, ਨਾਲ ਦੀ ਨਾਲ ਹੀ ਜ਼ੁਬਾਨ ਹੈ ਪਲਟ ਗਈ, ਤਾਂ ਇੰਨਾ ਨਹੀਂ ਜਲੂਸ ਕੱਢਣਾ ਚਾਹੀਦਾ। ਸੋ ਜੇ ਵੀਡੀਓ ਬਣਾਉਣੀ ਸੀ ਤਾਂ ਇਸ ਢੰਗ ਨਾਲ ਵੀ ਬਣਾਈ ਜਾ ਸਕਦੀ ਹੈ, ਪਰ ਨਹੀਂ ਜੇ ਮੁੜਦੇ ਭਾਈ, ਇਹ ਨਹੀਂ ਮੁੜਦੇ, ਨਾ ਇਹਨਾਂ ਮੁੜਨਾ। ਸੋ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਔਰ ਚੈਨਲ ਕਰ ਲਓ ਮੇਰੇ ਵੀਰੋ ਸਬਸਕ੍ਰਾਈਬ। ਅਗਲੀ ਵੀਡੀਓ ਆਉਣ ਵਾਲੀ ਹੈ, ਸਭ ਤੋਂ ਪਹਿਲਾਂ ਪਹੁੰਚੂਗੀ ਤੁਹਾਡੇ ਕੋਲ। ਸਤਿ ਸ੍ਰੀ ਅਕਾਲ।